ਪਹਿਲੀ ਵਾਰ ਜਿਹੜੀ langar ਦੀ ਮਰਿਆਦਾ ਜੀ, ਉਹ ਆਪਣੇ ਮਤਲਬ ਕਿ ਬਜ਼ੁਰਗਾਂ ਨੇ, ਹਾਂ ਫਤਿਹਗੜ੍ਹ ਸਾਹਿਬ ਜੀ, ਉਹ ਆਪਣੇ ਬਜ਼ੁਰਗਾਂ ਨੇ ਸਟਾਰਟ ਕੀਤੀ ਹੈ ਜੀ। ਪਹਿਲਾ ਉਪਰਾਲਾ ਉਹ ਆਪਣੇ ਬਜ਼ੁਰਗਾਂ ਨੇ, ਦਾਦੇ ਪੜਦਾਦੇ ਨੇ, ਉਹਨਾਂ ਨੇ ਮਤਲਬ ਕਿ ਸਟਾਰਟ ਕੀਤਾ ਸੀਗਾ ਜੀ।
ਉਹ ਬੱਸਾਂ ਤੇ ਆਉਂਦੇ ਰਹੇ ਨੇ ਪਹਿਲਾਂ, ਜਿਹੜੇ ਆਪਣੇ ਬਜ਼ੁਰਗ ਸੀਗੇ ਉਹਨਾਂ ਨੇ ਇਹ ਸ਼ੁਰੂ ਕਰਿਆ ਜੀ।
ਸਾਡੇ ਪਹਿਲਾਂ ਬਜ਼ੁਰਗ ਲੰਮੇ ਸਮੇਂ ਤੋਂ ਕੋਈ ਬੱਸਾਂ ਰਾਹੀਂ ਆਉਂਦੇ, ਕੋਈ ਆਪਦੇ ਉਦੋਂ ਪਹਿਲਾਂ ਗੱਡੇ ਰੇਹੜੀਆਂ ਤੇ ਵੀ ਆਉਂਦੇ ਰਹੇ। ਅੱਜ ਗੁਰੂ ਦੀ ਕਿਰਪਾ ਹੋਈ ਹੈ, ਜਦੋਂ ਬੱਸਾਂ ਤੋਂ ਆਉਣ ਤੋਂ ਮਾਲਕ ਨੇ ਸਾਧਨ ਦਿੱਤੇ, ਅੱਜ ਟਰਾਲੀਆਂ, ਟਰੈਕਟਰ, ਗੱਡੀਆਂ ਵੀ ਆਉਂਦੀਆਂ ਨੇ। ਤੇ ਹੁਣ ਤਾਂ ਤਕਰੀਬਨ ਚਾਲੀ ਸਾਲ ਹੋ ਚੱਲੇ ਵੀ ਇੰਨਾ ਜ਼ਿਆਦਾ ਜ਼ਿਆਦਾ ਨਗਰ ਨੂੰ ਬਹੁਤ ਵੱਡਾ ਉਪਰਾਲਾ ਤੇ ਵੱਡਾ ਚਾਅ ਹੁੰਦਾ ਵੀ ਬਾਬੇ ਦਾ ਕਦੋਂ ਦਿਨ ਆਊ। ਟਰਾਲੀਆਂ ਟਰੈਕਟਰ ਚੂੰਕਦੇ ਆਉਂਦੇ ਆ, ਨਾ ਲੱਕੜ ਦਾ ਤੋੜਾ, ਨਾ ਰਸਤਾਂ ਦਾ ਤੋੜਾ, ਨਾ ਮਾਇਆ ਦਾ ਤੋੜਾ।
ਸਭਾ ਦੇ ਦਿਨਾਂ 'ਚ ਸੇਵਾ ਕਰਨ ਵਾਸਤੇ ਤੁਸੀਂ ਕੈਨੇਡਾ ਤੋਂ ਆਏ?
ਹਾਂਜੀ ਬਾਬਾ, ਸਪੈਸ਼ਲ ਆਇਆ ਜੀ।
ਸਪੈਸ਼ਲ ਆਏ ਨੇ ਜੀ ਇੱਥੇ, ਪੰਜ ਛੇ ਨੌਜਵਾਨ ਨੇ ਜਿਹੜੇ ਕੈਨੇਡਾ ਤੋਂ ਸਪੈਸ਼ਲ ਪਹੁੰਚੇ ਨੇ ਜੀ ਇੱਥੇ ਆਪਣੇ ਸੇਵਾ ਕਰਨ ਲਈ।
ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਡੇਲੀ। ਤੁਸੀਂ ਐ ਮੰਨ ਲਓ ਜੀ, ਚਾਲੀ ਤੋਂ ਪੰਜਾਹ ਮਾਈਆਂ ਡੇਲੀ ਸੇਵਾ ਕਰਦੀਆਂ ਨੇ ਜੀ। ਖਾਲਸਾ ਜੀ, ਕੋਈ ਗਿਣਤੀ ਮਿਣਤੀ ਨਹੀਂ ਜੀ। ਦੋ ਟਰਾਲੀਆਂ ਥੱਲੇ ਭਰੀਆਂ ਖੜੀਆਂ ਨੇ ਜੀ, ਇੱਕ ਟਰਾਲੀ ਆਹ ਖੜੀ ਹੈਗੀ ਤੇ ਹੁਣ ਤੱਕ ਪੰਤਾਲੀ ਤੋਂ ਪੰਜਾਹ ਕੁਇੰਟਲ ਆਟਾ ਲੱਗ ਚੁੱਕਿਆ ਜੀ।
ਸਾਗ ਦਾ langar ਲਾਉਂਦੇ ਹੋ ਸਪੈਸ਼ਲ ਤੁਸੀਂ ਸਾਰਾ ਜਿੰਨੇ ਦਿਨ ਚੱਲਣਾ?
langar, ਦਹੀਂ ਪਰੌਠਾ ਤੇ ਖੀਰ ਵੀ ਚੱਲਦੀ ਹੈ।
ਅੱਛਾ, ਸਾਗ ਫਿਰ ਉੱਥੋਂ ਖੇਤਾਂ 'ਚੋਂ ਉਧਰ ਪਿੰਡਾਂ 'ਚੋਂ ਹੀ ਆਉਂਦਾ ਜਾਂ
ਖੇਤਾਂ 'ਚੋਂ ਲਾ ਦਿੰਦੇ ਜੀ ਪਹਿਲਾਂ।
ਕਿਰਪਾ ਨਾਲ ਲਾਇਆ ਵਾ ਜੀ, ਗੁਰੂ ਦੀ ਕਿਰਪਾ ਨਾਲ ਲਾਇਆ ਵਾ ਹੈਗਾ। ਬਾਕੀ ਸਾਡੇ ਨਗਰ ਦਾ ਉਪਰਾਲਾ ਹੈ, ਉਹ ਮੇਰੇ ਮੂਹਰ ਦੀ, ਮੈਂ ਉਹਨਾਂ ਮੂਹਰ ਦੀ। ਕੋਈ ਪਾਲਕ ਦੀਆਂ ਪੰਡਾਂ, ਕੋਈ ਮੇਥਿਆਂ ਦੀਆਂ ਪੰਡਾਂ, ਤੇ ਕੋਈ ਹੱਦ ਹੀ ਨਹੀਂ ਰਹਿੰਦੀ। ਸਾਡੀਆਂ ਮਾਈਆਂ ਉਦੋਂ ਵੱਧ ਉਪਰਾਲਾ ਕਰਦੀਆਂ ਨੇ, ਉਹ ਆਪ ਤੋੜਦੇ ਨੇ, ਵੀਰ ਨਾਲ ਜਾਂਦੇ ਨੇ ਟਰਾਲੀਆਂ ਭਰ ਭਰ ਕੇ ਧੋ ਕੇ।
sri fatehgarh sahib langar ਵਾਸਤੇ ਸਾਗ ਪਹਿਲਾਂ ਸਰੋਂ ਬੀਜ ਦਿੰਦੇ ਆ ਸਾਗ ਵਾਸਤੇ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਬੀਜਦੇ ਆ ਜੀ। ਇਹ ਸਭ ਤੋਂ ਪਹਿਲਾਂ ਤਿਆਰੀ ਹੁੰਦੀ ਆ। ਉਨੀ ਜਗ੍ਹਾ ਵਿਹਲੀ ਰੱਖਣੀ ਹੈ ਅਸੀਂ ਵੀ ਇਹ ਫਤਿਹਗੜ੍ਹ ਸਾਹਿਬ ਲਈ ਬੀਜਣਾ ਜੀ ਇੱਥੇ। ਹਾਂਜੀ, ਕਿਸੇ ਨੇ ਪਾਲਕ, ਕਿਸੇ ਨੇ ਮੇਥੇ, ਮੰਨ ਕੇ ਚਲੋ ਕਿਸੇ ਨੇ ਮੂਲੀਆਂ, ਵੀ ਜੋ ਵੀ ਰਸਤਾਂ ਇੱਥੇ ਵਰਤੀਆਂ ਜਾਂਦੀਆਂ ਨੇ।
sri fatehgarh sahib ਦੀ ਪਾਵਨ ਪਵਿੱਤਰ ਧਰਤੀ ਤੇ ਮੌਜੂਦ ਆ, ਜਿੱਥੇ ਲੰਗਰਾਂ ਵਾਲਿਆਂ ਦੇ ਨਾਲ ਅਸੀਂ ਲਗਾਤਾਰ ਗੱਲ ਵੀ ਕਰ ਰਹੇ ਹਾਂ, ਜਿਹੜੀ ਸੰਗਤ langar ਲਾਉਂਦੀ ਆ। ਔਰ ਇਸ langar ਦੇ ਵਿੱਚ ਜਿੱਥੇ ਅਸੀਂ ਮੌਜੂਦ ਆ, ਇਹ ਲੰਬੇ ਸਮੇਂ ਤੋਂ langar ਚਲਾ ਰਹੇ ਨੇ ਔਰ ਪਹਿਲੀ ਵਾਰ ਇਹਨਾਂ ਦੇ ਪਿੰਡ ਚੋਂ ਇਹਨਾਂ ਦੇ ਬਜ਼ੁਰਗ sri fatehgarh sahib langar ਲੈ ਕੇ ਆਉਣ ਲੱਗੇ ਸੀ ਸਭਾ ਦੇ ਦਿਨਾਂ ਦੇ ਵਿੱਚ, ਔਰ ਅਜੇ ਵੀ ਲਗਾਤਾਰ ਜਾਰੀ ਹੈ ਔਰ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਜਾਰੀ ਰਹੂਗਾ। ਪੂਰੇ ਪਿੰਡ ਦੀ ਸੰਗਤ ਹੈ, ਠੁੱਲੀਵਾਲ ਬਰਨਾਲੇ ਦੀ ਸੰਗਤ ਹੈ ਇਹ। ਔਰ ਬਾਪੂ ਜੀ ਹੁਣੀ, ਇਹਨਾਂ ਨਾਲ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ, ਫਿਰ ਬਾਕੀਆਂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਕਿੰਨੇ ਕੁ ਸਾਲ ਤੁਹਾਨੂੰ ਹੋ ਗਏ ਇੱਥੇ langar ਲੈ ਕੇ ਆਉਂਦਿਆਂ ਨੂੰ sri fatehgarh sahib?
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਹਿਲਾਂ ਬਜ਼ੁਰਗ ਲੰਮੇ ਸਮੇਂ ਤੋਂ ਕੋਈ ਬੱਸਾਂ ਰਾਹੀਂ ਆਉਂਦੇ, ਕੋਈ ਆਪਦੇ ਉਦੋਂ ਪਹਿਲਾਂ ਗੱਡੇ ਰੇਹੜੀਆਂ ਤੇ ਵੀ ਆਉਂਦੇ ਰਹੇ। ਅੱਜ ਗੁਰੂ ਦੀ ਕਿਰਪਾ ਹੋਈ ਹੈ, ਜਦੋਂ ਬੱਸਾਂ ਤੋਂ ਆਉਣ ਤੋਂ ਮਾਲਕ ਨੇ ਸਾਧਨ ਦਿੱਤੇ, ਅੱਜ ਟਰਾਲੀਆਂ, ਟਰੈਕਟਰ, ਗੱਡੀਆਂ ਵੀ ਆਉਂਦੀਆਂ ਨੇ। ਤੇ ਹੁਣ ਤਾਂ ਤਕਰੀਬਨ ਚਾਲੀ ਸਾਲ ਹੋ ਚੱਲੇ ਵੀ ਇੰਨਾ ਜ਼ਿਆਦਾ ਜ਼ਿਆਦੇ ਨਗਰ ਨੂੰ ਬਹੁਤ ਵੱਡਾ ਉਪਰਾਲਾ ਤੇ ਵੱਡਾ ਚਾਅ ਹੁੰਦਾ ਵੀ ਬਾਬੇ ਦਾ ਕਦੋਂ ਦਿਨ ਆਊ। ਨਗਰ ਚੋਂ ਬਿਨਾਂ ਜਦੋਂ ਬੋਲਤਾ ਬਾਬੇ ਦੇ ਭੰਡਾਰੇ ਦੀ ਖਾਤਰ ਟਰਾਲੀਆਂ ਟਰੈਕਟਰ ਚੂੰਕਦੇ ਆਉਂਦੇ ਆ, ਨਾ ਲੱਕੜ ਦਾ ਤੋੜਾ, ਨਾ ਰਸਤਾਂ ਦਾ ਤੋੜਾ, ਨਾ ਮਾਇਆ ਦਾ ਤੋੜਾ। ਇਹ ਸਾਡੇ ਨਗਰ ਦਾ ਸਾਧੂਆਂ ਦਾ ਨਗਰ ਆ, ਪੁਰਾਣੇ ਬਹੁਤ ਪਹਿਲਾਂ ਤੋਂ ਤਪੱਸੀ ਲੋਕ ਨੇ ਮਹਾਂਪੁਰਸ਼, ਉਹਨਾਂ ਕਰਕੇ ਸਾਡੇ ਨਗਰ ਦਾ ਬਹੁਤ ਵੱਡਾ ਪਿਆਰ ਹੈ ਇਹ ਜਿਹੇ ਸਮਾਗਮਾਂ ਤੇ। ਹੁਣ ਵੀ ਸਾਡੇ ਨਗਰ ਦੇ ਵਿੱਚੋਂ ਕੋਈ ਹੱਦ ਨਹੀਂ ਰਹੀ ਭੰਡਾਰੇ ਦੀ। ਅੱਜ ਤਕਰੀਬਨ ਬਾਰਾਂ ਤੇਰਾਂ ਤਰੀਕ ਤੋਂ ਆ ਕੇ ਇੱਥੇ ਭੰਡਾਰਾ ਆਪਣਾ ਸ਼ੁਰੂ ਕਰਿਆ।
ਤੁਸੀਂ ਦੱਸ ਰਹੇ ਹੋ ਕਿ ਜਦੋਂ langar ਲੈ ਕੇ ਆਉਂਦੇ ਸੀ ਤੁਹਾਡੇ ਬਜ਼ੁਰਗ ਇੱਥੇ sri fatehgarh sahib ਪਹਿਲੀ ਵਾਰ langar ਲੈ ਕੇ ਜਦੋਂ ਆਏ, ਉਹ ਬੱਸਾਂ ਤੇ ਆਉਂਦੇ ਹੁੰਦੇ ਸੀਗੇ ਪਹਿਲਾਂ, ਕੋਈ ਬੱਸ ਤੇ ਆ ਗਿਆ, ਕੋਈ ਵੱਖ-ਵੱਖ ਸਾਧਨਾਂ ਤੇ ਹੈ।
ਹਾਂਜੀ ਹਾਂ, ਕੋਈ ਆਪਦਾ ਸਾਧਨ ਲੈ ਕੇ, ਕੋਈ ਬੱਸਾਂ ਤੇ, ਜਿਵੇਂ ਜਿਵੇਂ ਵੀ ਉਹਨਾਂ ਦਾ ਪ੍ਰੇਮ ਪਿਆਰ ਸੀਗਾ ਜੀ, ਉਦੋਂ ਵੀ ਉਹ ਯੋਗਦਾਨ ਪਾਉਂਦੇ ਰਹੇ ਨੇ ਬਾਬੇ ਦੇ ਲੰਗਰਾਂ ਦੇ ਵਿੱਚ।
ਪਹਿਲਾਂ langar ਵੀ ਤੁਹਾਡੇ ਪਿੰਡ ਤੁਹਾਡੇ ਜਿਹੜੇ
ਪਹਿਲਾਂ ਅਸੀਂ ਸਾਂਝੇ langar ਲਾਉਂਦੇ ਸੀ ਜੀ, ਕਈ ਪਿੰਡਾਂ ਦਾ langar ਚੱਲਦਾ ਸੀ।
ਜਿਹੜੇ ਆਪਣੇ ਬਜ਼ੁਰਗ ਸੀਗੇ ਜੀ, ਉਹ ਲੈ ਕੇ ਆਏ ਸੀ langar ਜੀ। ਪਹਿਲੀ ਵਾਰ ਜਿਹੜੀ langar ਦੀ ਮਰਿਆਦਾ ਜੀ, ਉਹ ਆਪਣੇ ਮਤਲਬ ਕਿ ਬਜ਼ੁਰਗਾਂ ਨੇ, ਹਾਂ ਫਤਿਹਗੜ੍ਹ ਸਾਹਿਬ ਜੀ, ਉਹ ਆਪਣੇ ਬਜ਼ੁਰਗਾਂ ਨੇ ਸਟਾਰਟ ਕੀਤੀ ਹੈ ਜੀ। ਪਹਿਲਾ ਉਪਰਾਲਾ ਉਹ ਆਪਣੇ ਬਜ਼ੁਰਗਾਂ ਨੇ, ਦਾਦੇ ਪੜਦਾਦੇ ਨੇ, ਉਹਨਾਂ ਨੇ ਮਤਲਬ ਕਿ ਸਟਾਰਟ ਕੀਤਾ ਸੀਗਾ ਜੀ।
ਉਹ ਬੱਸਾਂ ਤੇ ਆਉਂਦੇ ਰਹੇ ਨੇ ਜੀ, ਉਹ ਬੱਸਾਂ ਤੇ ਆਉਂਦੇ ਰਹੇ ਨੇ ਪਹਿਲਾਂ। ਜਿਹੜੇ ਆਪਣੇ ਬਜ਼ੁਰਗ ਸੀਗੇ ਉਹਨਾਂ ਨੇ ਇਹ ਸ਼ੁਰੂ ਕਰਿਆ ਜੀ। ਉਹ ਬੱਸਾਂ ਤੇ ਆਉਂਦੇ ਰਹੇ ਨੇ ਪਹਿਲਾਂ ਸ਼ੁਰੂ ਤੋਂ। ਜਿਹੜੇ ਲੰਗਰਾਂ ਦੀ ਸ਼ੁਰੂਆਤ ਹੋਈ ਆ, ਉਹ ਸਾਡੇ ਬਜ਼ੁਰਗ ਸੀ ਜਿਹੜੇ ਪਹਿਲਾਂ ਬੱਸਾਂ ਤੋਂ ਸ਼ੁਰੂ ਕਰਿਆ ਉਹਨਾਂ ਨੇ, ਬੱਸਾਂ ਤੇ ਲੈ ਕੇ ਆਉਂਦੇ ਸੀ ਪਿੰਡੋਂ langar ਜੀ। ਹਾਂਜੀ,
ਨਵੀਂ ਨੌਜਵਾਨ ਪੀੜ੍ਹੀ ਜਿਵੇਂ ਜਿਵੇਂ ਜੁੜੀ ਆ ਸਾਡੇ ਦੇ ਨਾਲ, ਜਿਵੇਂ ਐਨ ਆਰ I Veer special Canada ਤੋਂ ਪਹੁੰਚੇ ਹੈਗਾ ਸੇਵਾ ਕਰਨ ਲਈ ਸਾਹਿਬਜ਼ਾਦੇ।
ਕੈਨੇਡਾ ਤੋਂ ਆਏ?
ਹਾਂਜੀ, ਸਾਹਿਬਜ਼ਾਦੇ ਦੀ ਧਰਤੀ ਦੇ ਉੱਪਰ।
ਤੁਸੀਂ ਕੈਨੇਡਾ ਤੋਂ ਆਏ ਹੋ?
ਹਾਂਜੀ ਬਾਬਾ ਜੀ।
ਪੀ ਆਰ ਹੋ ਉੱਥੇ?
ਨਹੀਂ ਬਾਬਾ ਜੀ, ਪੀ ਆਰ ਨਹੀਂ ਹੈਗੇ।
ਸਟੱਡੀ ਕਰ ਰਹੇ ਹੋ ਉੱਥੇ ਜਾਂ ਕੰਮਕਾਜ ਕਰ ਰਹੇ ਹੋ?
ਮੈਂ ਵਰਕ ਪਰਮਿਟ ਦੇ ਬਾਬਾ ਜੀ ਉੱਥੇ।
ਅੱਛਾ, ਹਰ ਸਾਲ ਆਉਂਦੇ ਹੋ ਤੁਸੀਂ?
ਹਾਂਜੀ, ਇੱਕ ਸਾਲ ਦਾ ਗੈਪ ਪਿਆ ਜੀ, ਮਤਲਬ ਕਿ ਊਂ ਜਦੋਂ ਦੀ ਸੁਰਤ ਸੰਭਲੀ ਉਦੋਂ ਦੇ ਕੰਟੀਨਿਊ ਬਾਬਾ ਜੀ, ਮਤਲਬ ਕਿ ਮਹਾਰਾਜ ਦੀ ਕਿਰਪਾ ਨਾਲ ਜੀ ਇੱਥੇ ਸੇਵਾ ਕਰਵਾਈ ਦੀ ਹੈ।
ਐਤਕੀ ਵੀ ਸਭਾ ਦੇ ਦਿਨਾਂ 'ਚ ਸੇਵਾ ਕਰਨ ਵਾਸਤੇ ਤੁਸੀਂ ਕੈਨੇਡਾ ਤੋਂ ਆਏ ਹੋ?
ਸਪੈਸ਼ਲ ਆਏ ਨੇ ਜੀ ਇੱਥੇ।
ਹਾਂਜੀ ਬਾਬਾ, ਸਪੈਸ਼ਲ ਆਇਆ ਜੀ।
ਪੰਜ ਛੇ ਨੌਜਵਾਨ ਨੇ ਜਿਹੜੇ ਕੈਨੇਡਾ ਤੋਂ ਸਪੈਸ਼ਲ ਪਹੁੰਚੇ ਨੇ ਜੀ ਇੱਥੇ ਆਪਣੇ ਸੇਵਾ ਕਰਨ ਲਈ। ਉਹ ਵੀ ਆਪਣੇ ਉਧਰ ਲੋਹਾਂ ਤੇ ਤੇ ਸਾਗ ਦੀ ਸੇਵਾ ਜਿਹੜੀ ਚੱਲ ਰਹੀ ਆ ਉਧਰ, ਆਟਾ ਗੁੰਨਣ ਦੀ, ਉਹਨਾਂ ਮਸ਼ੀਨਾਂ ਤੇ ਲੱਗੇ ਹੋਏ ਨੇ। ਦਿਨ ਰਾਤ ਇੱਕ ਕਰੀ ਹੋਈ ਆ ਜੀ, ਤੇ ਸਾਰੇ ਐਨ ਆਰ I ਭਰਾ ਉਧਰ ਲੱਗੇ ਹੋਏ ਨੇ ਸੇਵਾ ਕਰਨ ਲਈ। ਬਾਕੀ ਸਾਡੇ ਸੁਖਪਾਲ ਜੀ ਦੱਸ ਦੇਣਗੇ ਜੀ।
ਅਸੀਂ ਵੀ ਜੀ ਅਸੀਂ ਸਾਡੀਆਂ ਮਾਈਆਂ ਦਾ ਵੀ ਬਹੁਤ ਬਹੁਤ ਸਹਿਯੋਗ ਆ, ਜੋ ਸਵੇਰੇ ਪੰਜ ਵਜੇ ਤੋਂ ਲੈ ਕੇ ਨਿਰੰਤਰ ਰਾਤ ਦੇ ਨੌ ਵਜੇ ਤੱਕ ਪ੍ਰਸ਼ਾਦਾ ਬਣਾਉਂਦੀਆਂ ਨੇ ਤੇ ਲਗਾਤਾਰ ਬਿਨਾਂ ਥੱਕੇ, ਬਿਨਾਂ ਬਿਨਾਂ ਰੁਕੇ ਪ੍ਰਸ਼ਾਦਾ ਬਣਾ ਰਹੀਆਂ ਨੇ। ਸੰਗਤ ਨੂੰ ਪ੍ਰੇਮ ਪਿਆਰ ਨਾਲ ਸਾਡੇ ਸਾਰੇ ਵੀਰ ਜਿੰਨੇ ਸੰਗਤ ਛਕਾ ਰਹੇ ਨੇ ਜੀ। ਬਾਕੀ ਸਾਡੇ ਸੁਖਪਾਲ ਵੀਰ ਜੀ ਵੀ ਲਗਾਤਾਰ ਸੇਵਾ ਕਰ ਰਹੇ ਨੇ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਸੰਗਤ ਜੀ ਅਸੀਂ ਕਈ ਪਿੰਡਾਂ ਦਾ ਸਾਂਝਾ langar ਲਾਉਂਦੇ ਹੁੰਦੇ ਸੀਗੇ ਜੀ। ਹੁਣ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਜੀ, ਪਿਛਲੇ ਸਾਲ ਤੋਂ ਲੈ ਕੇ ਅਸੀਂ ਕੱਲਾ ਨਗਰ ਸਾਡਾ ਠੁੱਲੀਵਾਲ langar ਲਾ ਰਿਹਾ ਗਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਡੇਲੀ। ਤੁਸੀਂ ਐਂ ਮੰਨ ਲਓ ਜੀ ਚਾਲੀ ਤੋਂ ਪੰਜਾਹ ਮਾਈਆਂ ਡੇਲੀ ਸੇਵਾ ਕਰਦੀਆਂ ਨੇ ਜੀ। ਅਤੇ ਸਵੇਰੇ ਮੇਥੇ ਵਾਲੀ ਰੋਟੀ, ਲੱਸੀ, ਦਹੀਂ ਜੀ। ਕਿਰਪਾ ਜੀ ਮਾਲਕ ਦੀ, ਤੇਰਾਂ ਤਰੀਕ ਤੋਂ ਲੈ ਕੇ ਮੰਨ ਕੇ ਦੇਖ ਲਓ ਤੁਸੀਂ ਅੱਜ ਬਾਈ ਤਰੀਕ ਹੋ ਚੱਲੀ ਹੈ ਜੀ। ਹਾਂਜੀ ਹਾਂਜੀ, ਸੰਗਤਾਂ ਦਾ ਹੜ੍ਹ ਤੁਸੀਂ ਆਪ ਹੀ ਦੇਖ ਲਓ ਜੀ, ਵਾਹਿਗੁਰੂ ਦੀ ਕਿਰਪਾ ਜੀ।
ਅੱਛਾ, ਕਿੰਨੇ ਕੁ ਦਿਨ ਪਹਿਲਾਂ ਤਿਆਰੀ ਕਰਦੇ ਹੋ ਤੁਸੀਂ, ਕਿੰਨੇ ਦਿਨ ਲੱਗ ਜਾਂਦੇ, ਕਿਉਂਕਿ ਇੱਥੋਂ ਲਗਾਤਾਰ ਹੀ ਸੰਗਤ ਚੱਲੀ ਜਾਂਦੀ ਹੈ?
ਤਕਰੀਬਨ ਛੇ ਮਹੀਨਿਆਂ ਤੋਂ ਅਸੀਂ ਤਿਆਰੀ ਵਿੱਢ ਲੈਂਦੇ ਜੀ ਆਪਦੀ। ਮੰਨ ਕੇ ਚਲੋ ਇੱਥੋਂ ਚਲੇ ਗਏ ਜੀ, ਇਸ ਤੋਂ ਦੋ ਤਿੰਨ ਮਹੀਨਿਆਂ ਬਾਅਦ ਪਲੈਨਿੰਗਾਂ ਬਣਨ ਲੱਗ ਜਾਣਗੀਆਂ ਵੀ ਆਪਾਂ ਫਤਿਹਗੜ੍ਹ ਸਾਹਿਬ ਜਾਣਾ ਜੀ, ਅਤੇ ਉਸ ਤਰ੍ਹਾਂ ਦੀ ਤਿਆਰੀ ਕਰਨ ਲੱਗ ਜਾਂ, ਲੱਕੜ ਇਕੱਠੀ ਕਰਨੀ ਜੀ, ਰਸਤਾਂ ਇਕੱਠੀਆਂ ਕਰਨੀਆਂ, ਜਿਵੇਂ ਐਨ ਆਰ ਆਈ ਭਰਾ ਨੇ ਉਹਨਾਂ ਦਾ ਸਹਿਯੋਗ ਆਉਣ ਲੱਗ ਜਾਂਦਾ ਜੀ। ਛੇ ਮਹੀਨਿਆਂ ਤੋਂ ਸਾਡੀ ਤਿਆਰੀ ਸ਼ੁਰੂ ਹੋ ਜਾਂਦੀ ਹੈ ਜੀ। ਹਾਂਜੀ
ਤਾਂ ਰਸਦ ਸਾਰੀ ਤੁਸੀਂ ਪਿੰਡ ਚੋਂ ਹੀ, ਤੁਹਾਡਾ ਪਿੰਡ ਸਪੋਰਟ ਕਰਦਾ ਸਾਰੀ?
ਹਾਂਜੀ ਹਾਂਜੀ, ਸਾਰਾ ਪਿੰਡ ਜੀ, ਐਨ ਆਰ ਆਈ ਭਰਾ, ਸਾਡਾ ਸਾਰੇ ਪੂਰਾ ਨਗਰ ਦਾ ਸਹਿਯੋਗ ਹੈ ਜੀ, ਪੂਰਾ ਫੁੱਲ ਜੀ।
ਕਿੰਨੇ ਕੁਇੰਟਲ ਲੱਕੜਾਂ, ਆਟਾ ਔਰ ਹਰੇਕ ਚੀਜ਼, ਮਤਲਬ
ਖਾਲਸਾ ਜੀ ਕੋਈ ਗਿਣਤੀ ਮਿਣਤੀ ਨਹੀਂ ਜੀ। ਦੋ ਟਰਾਲੀਆਂ ਥੱਲੇ ਭਰੀਆਂ ਖੜੀਆਂ ਨੇ ਜੀ, ਇੱਕ ਟਰਾਲੀ ਆਹ ਖੜੀ ਹੈਗੀ, ਅਤੇ ਹੁਣ ਤੱਕ ਪੰਤਾਲੀ ਤੋਂ ਪੰਜਾਹ ਕੁਇੰਟਲ ਆਟਾ ਲੱਗ ਚੁੱਕਿਆ ਜੀ, ਅਤੇ ਤਿੰਨ ਚਾਰ ਕੁਇੰਟਲ ਡੇਲੀ ਦੁੱਧ ਦਾ ਆਉਂਦਾ ਜੀ, ਨਗਰ ਚੋਂ ਹੀ ਆਉਂਦਾ ਸੀ। ਪਹਿਲਾਂ ਛੇ ਮਹੀਨੇ ਪਹਿਲਾਂ ਡੈਰੀਆਂ 'ਚ ਦੁੱਧ ਪਾਉਣ ਲੱਗ ਜਾਂਦੇ ਜੀ, ਉਸ ਤੋਂ ਬਾਅਦ ਜਦੋਂ ਸਭਾ ਚੱਲਦੀ ਆ ਫਿਰ ਅਸੀਂ ਉਹਨਾਂ ਤੋਂ ਡੈਰੀਆਂ ਤੋਂ ਇਕੱਠਾ ਦੁੱਧ ਲੈ ਲੈਂਦੇ ਹਾਂ ਅਤੇ ਰੋਜ਼ ਦੀ ਰੋਜ਼ ਉਹਨਾਂ ਤੋਂ ਲੈ ਕੇ ਆਉਂਦੇ ਜੀ ਫਿਰ। ਹਾਂਜੀ,
ਸਾਰਿਆਂ ਦੇ ਸਹਿਯੋਗ ਦੇ ਨਾਲ ਮਿਲ ਜੁਲ ਕੇ ਚੱਲ ਰਿਹਾ। ਉਹ ਵੀ ਤੁਹਾਡੀ ਸੁਰਤ 'ਚ ਤੁਸੀਂ ਪਹਿਲੀ ਵਾਰ ਕਦੋਂ ਆਏ ਸੀ ਫਤਿਹਗੜ੍ਹ ਸਾਹਿਬ ਲੰਗਰ ਲੈ ਕੇ ਜਾਂ ਲੰਗਰ ਦੀ ਸੇਵਾ ਕਰਨ?
ਸਾਡੇ ਬਜ਼ੁਰਗ ਆਏ ਨੇ ਜੀ, ਸਾਡੇ ਬਜ਼ੁਰਗ ਆਏ ਨੇ, ਸਾਡੇ ਪਿਓ ਦਾਦੇ, ਉਹਨਾਂ ਦੀ ਜਿਹੜੀ ਇਹ ਜਿਵੇਂ ਮਹੱਤਮ ਸੀ ਉਹ ਮੈਂ ਜਿਵੇਂ ਮਗਰ ਲੜੀ ਲੱਗੀ ਹੈ ਨਾ। ਕਈ ਲੰਗਰਾਂ ਦੇ ਵਿੱਚ ਸਾਡੇ ਨਗਰ ਦਾ ਪਹਿਲਾਂ ਜ਼ਿਆਦਾ ਯੋਗਦਾਨ ਸੀ। ਪਹਿਲਾਂ ਆਪ ਨਹੀਂ ਸੇਵਾ ਕਰਕੇ ਖੜ੍ਹਦੇ ਸੀ, ਪਹਿਲਾਂ ਹੀ ਤੁਰ ਫਿਰ ਕੇ ਹੀ ਉੱਥੇ ਚਾਰ ਟੀਨ ਘਿਓ ਦੇ ਲਾਤੇ, ਉੱਥੇ ਦਸ ਟੀਨ ਲਾਤੇ, ਐਂ ਕਰਦੇ ਸੀ। ਹੁਣ ਸਾਡੀ ਨਗਰ ਦੀ ਆਪਸ ਵਿੱਚ ਏਕਾ ਦੇ ਹੋਣ ਦੇ ਕਾਰਨ ਪ੍ਰੇਮ ਵੱਧਦਾ ਗਿਆ, ਕਹਿੰਦੇ ਆਪਾਂ ਆਪਣਾ ਲਾਉਣਾ। ਉਹਦੇ ਵਿੱਚ
ਤੁਸੀਂ ਕਦੋਂ ਆਏ ਸੀ? ਤੁਹਾਡੀ ਦੇਖ ਰੇਖ ਦੇ ਵਿੱਚ ਕਿੰਨਾ ਕੁ ਚੇਂਜ ਤੁਸੀਂ ਬਦਲਾਅ ਦੇਖਿਆ?
ਅਸੀਂ ਤਾਂ ਅਸੀਂ ਤਾਂ ਅਸਲ ਪਚਾਨਵੇਂ ਤੋਂ ਆਉਣ ਲੱਗੇ ਹਾਂ, ਅਸੀਂ ਤਾਂ ਪਚਾਨਵੇਂ ਤੋਂ ਆਉਣ ਲੱਗੇ ਹਾਂ। ਹਾਂ, ਕਹਿਣ ਤੋਂ ਪਰੇ ਹੈ ਜੀ। ਉਦੋਂ
ਉਦੋਂ ਉਦੋਂ ਕੀ ਸਿਚੁਏਸ਼ਨ ਸੀਗੀ, ਕਿਹੋ ਜਿਹੀ ਸਿਚੁਏਸ਼ਨ ਸੀ?
ਉਦੋਂ ਤੱਕ ਉਹ ਤਾਂ ਗੱਲ ਦੱਸਣ ਵਾਲੀ ਗੱਲ ਨਹੀਂ ਜੀ, ਉਦੋਂ ਤਾਂ ਪਿੰਡਾਂ ਵਾਂਗੂ ਹੀ ਲੱਗਦਾ ਸੀ ਪਹਿਲਾਂ ਤਾਂ, ਜਦੋਂ ਪਹਿਲਾਂ ਸ਼ੁਰੂ ਹੋਏਗਾ। ਅੱਜ ਗੱਲ ਕਿਤੇ ਗਈ ਪਈ, ਅੱਜ ਤਾਂ ਅਸੀਂ ਵੀ ਨਹੀਂ ਪਛਾਣ ਸਕਦੇ। ਜੇ ਅਸੀਂ ਪਿੰਡੋਂ ਆਉਂਦੇ ਹਾਂ, ਉਹ ਵੀ ਜਵਾਕ ਵੱਧ ਆਉਂਦੇ ਨੇ, ਉਹਨਾਂ ਤੋਂ ਪਤਾ ਲੱਗਦਾ ਵੀ ਇੱਧਰ ਆਹ ਰਾਹ ਲੋਟ ਆਪਾਂ ਨੂੰ, ਅਸੀਂ ਵੀ ਨਹੀਂ ਦੱਸ ਸਕਦੇ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਅੱਜ ਦੇਖ ਲਓ ਤੁਹਾਨੂੰ ਆਪ ਹੀ ਖੁਦ ਹੀ ਪਤਾ ਲੱਗਦਾ।
ਅੱਛਾ, ਜਦੋਂ ਤੁਸੀਂ ਪਹਿਲੀ ਵਾਰ ਆਏ ਉਦੋਂ ਆਪਦਾ ਟਰੈਕਟਰ ਟਰਾਲੀ ਲੈ ਕੇ ਆਏ ਸੀ ਪਿੰਡ ਵੱਲੋਂ ਜਾਂ ਉਦੋਂ ਵੀ ਬੱਸ ਤੇ?
ਉਦੋਂ ਜੀ ਬੱਸਾਂ ਤੇ, ਬੱਸਾਂ ਤੇ ਬੱਸਾਂ ਤੇ ਜੀ, ਟਰਾਲੀਆਂ ਤੇ ਲੰਮਕ ਕੇ ਵੀ ਆਉਂਦੇ ਰਹੇ ਹਾਂ।
ਤੁਸੀਂ ਵੀ ਪਹਿਲੀ ਵਾਰ ਬੱਸ ਤੇ ਆਏ ਹੋ?
ਉਹ ਸਮਾਂ ਉਦੋਂ ਸੀਗਾ ਜੀ। ਅੱਜ ਤਾਂ ਗੁਰੂ ਨੇ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡਾ ਉਪਰਾਲਾ ਦਿੱਤਾ ਹੈ। ਆਹ ਖੜੀਆਂ ਨੇ ਬਲੈਰੋ ਗੱਡੀਆਂ, ਟਰਾਲੀਆਂ ਖੜੀਆਂ ਨੇ, ਕਿਸੇ ਗੱਲ ਦਾ ਘਾਟਾ ਹੀ ਨਹੀਂ, ਕਿਸੇ ਤਰ੍ਹਾਂ ਦੀ ਹੱਦ ਹੀ ਨਹੀਂ ਹੈਗੀ ਜੀ। ਬੜਾ ਹੀ ਪਰਮਾਤਮਾ ਨੇ ਗੱਫਾ ਦਿੱਤਾ ਹੈ। ਹਾਂਜੀ,
ਅੱਛਾ, ਸਾਗ ਦਾ ਲੰਗਰ ਲਾਉਂਦੇ ਹੋ ਸਪੈਸ਼ਲ ਤੁਸੀਂ ਸਾਰਾ ਜਿੰਨੇ ਦਿਨ ਚੱਲਣਾ?
ਸਾਗ ਦਾ ਲੰਗਰ ਜੀ, ਦਹੀਂ ਦਾ ਲੰਗਰ, ਦਹੀਂ ਪਰੌਠਾ ਤੇ ਖੀਰ ਵੀ ਚੱਲਦੀ ਹੈ।
ਅੱਛਾ, ਸਾਗ ਫਿਰ ਉੱਥੋਂ ਖੇਤਾਂ ਚੋਂ ਉਧਰ ਪਿੰਡਾਂ ਚੋਂ ਹੀ ਆਉਂਦਾ ਜਾਂ
ਸਾਡਾ ਲਾ ਗੁਰੂ ਦੀ ਕਿਰਪਾ
ਇਹ ਖੇਤਾਂ 'ਚ
ਕਿਧਰੋਂ?
ਨਾਲ ਲਾਇਆ ਵਾ ਜੀ, ਗੁਰੂ ਦੀ ਕਿਰਪਾ ਨਾਲ ਲਾਇਆ ਪਿਆ ਹੈਗਾ।
ਲਾ ਦਿੰਦੇ ਜੀ ਪਹਿਲਾਂ।
ਬਾਕੀ ਸਾਡੇ ਨਗਰ ਦਾ ਉਪਰਾਲਾ ਹੈ, ਉਹ ਮੇਰੇ ਮੂਹਰ ਦੀ, ਮੈਂ ਉਹਨਾਂ ਮੂਹਰ ਦੀ। ਕੋਈ ਪਾਲਕ ਦੀਆਂ ਪੰਡਾਂ, ਕੋਈ ਮੇਥਿਆਂ ਦੀਆਂ ਪੰਡਾਂ, ਤੇ ਕੋਈ ਹੱਦ ਹੀ ਨਹੀਂ ਰਹਿੰਦੀ। ਸਾਡੀਆਂ ਮਾਈਆਂ ਉਦੋਂ ਵੱਧ ਉਪਰਾਲਾ ਕਰਦੀਆਂ ਨੇ, ਉਹ ਆਪ ਤੋੜਦੀਆਂ ਨੇ, ਵੀਰ ਨਾਲ ਜਾਂਦੇ ਨੇ ਟਰਾਲੀਆਂ ਭਰ ਭਰ ਕੇ ਧੋ ਕੇ। ਇੱਥੇ ਤਾਂ ਹੁਣ ਤੁਸੀਂ ਆਹ ਦੇਖ ਹੀ ਲਿਆ ਵੀ ਕਿਹੋ ਜਿਹਾ ਪ੍ਰੋਗਰਾਮ ਹੈ।
ਹਰ ਰੋਜ਼ ਤਾਜ਼ਾ ਹੁੰਦਾ ਜੀ ਸਾਗ, ਹਰ ਰੋਜ਼ ਡੇਲੀ ਗੱਡੀ ਆਉਂਦੀ ਹੈ ਜੀ, ਨਾਲ ਦੁੱਧ ਆਉਂਦਾ, ਨਾਲ ਸਾਗ ਆਉਂਦਾ ਜੀ। ਜਿਵੇਂ ਸਾਰੇ ਭਰਾ ਖੜ੍ਹੇ ਨੇ, ਕਿਸੇ ਨੇ ਬਿਸਵਾ ਲਾਤਾ ਜੀ, ਜਿੰਨੀ ਕੁ ਪਹੁੰਚ ਆ ਅਗਲੇ ਦੇ ਵਿੱਚ ਉਹਨਾਂ ਉਹਨਾਂ ਕੁ ਤਾਂ ਕਿਸੇ ਨੇ ਮੇਥੇ ਲਾਤੇ ਜੀ, ਕਿਸੇ ਨੇ ਪਾਲਕ ਲਾਤਾ, ਕਿਸੇ ਨੇ ਸਰ੍ਹੋਂ ਲਾਤੀ ਜੀ। ਸਾਰੇ ਵੰਡ ਕੇ ਰਲ ਕੇ ਕੰਮ ਕਰਦੇ।
ਹਰ ਸਾਲ ਤੁਹਾਡੇ ਪਿੰਡ ਦੇ ਲੋਕ sri fatehgarh sahib langar ਵਾਸਤੇ ਸਾਗ ਪਹਿਲਾਂ ਸਰੋਂ ਬੀਜ ਦਿੰਦੇ ਆ ਸਾਗ ਵਾਸਤੇ।
ਮੈਂ ਕਿਹਾ ਜੀ ਪਹਿਲੇ ਪਹਿਲੇ ਹੀ ਪਹਿਲਾਂ ਜੀ ਵੱਡੀ ਤਿਆਰੀ ਹੈ।
ਹਾਂਜੀ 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 ਪਹਿਲਾਂ ਬੀਜਦੇ ਆ ਜੀ, ਇਹ ਸਭ ਤੋਂ ਪਹਿਲਾਂ ਤਿਆਰੀ ਹੁੰਦੀ ਆ। ਉਨੀ ਜਗ੍ਹਾ ਵਿਹਲੀ ਰੱਖਣੀ ਆ ਅਸੀਂ ਵੀ ਇਹ ਫਤਿਹਗੜ੍ਹ ਸਾਹਿਬ ਲਈ ਬੀਜਣਾ ਜੀ ਇੱਥੇ। ਹਾਂਜੀ, ਕਿਸੇ ਨੇ ਪਾਲਕ, ਕਿਸੇ ਨੇ ਮੇਥੇ, ਮੰਨ ਕੇ ਚੱਲੋ ਕਿਸੇ ਨੇ ਮੂਲੀਆਂ, ਵੀ ਜੋ ਵੀ ਰਸਤਾਂ ਇੱਥੇ ਵਰਤੀਆਂ ਜਾਂਦੀਆਂ ਨੇ ਜੀ।
ਕਿੰਨੇ ਫਿਰ ਲਗਾਤਾਰ ਉੱਥੋਂ ਤੋੜ ਤੋੜ ਕੇ ਸੰਗਤ ਉੱਥੇ ਤੋੜਨ ਵਾਸਤੇ ਅੱਡਾ ਬੰਦੇ ਜਿਹੜੇ ਸਾਗ ਤੋੜਦੇ ਜਿਹੜੇ
ਅੱਡ ਹੈ ਜੀ ਅੱਡ।
ਜਿਹੜੇ ਉਹ ਦਸ ਬਾਰਾਂ ਬੰਦੇ ਸਾਡੇ ਉੱਥੇ ਪਿੰਡ ਨੇ ਜੀ, ਜਿਨ੍ਹਾਂ ਨੇ ਮੰਨ ਕੇ ਚੱਲੋ ਵੀ ਸ਼ਾਮ ਨੂੰ ਕਟਾਈ ਕਰਨੀ ਆ, ਸ਼ਾਮ ਨੂੰ ਕਟਾਈ ਕਰਕੇ ਪੰਡਾਂ ਬੰਨ੍ਹ ਕੇ ਸਵੇਰ ਨੂੰ ਗੱਡੀ ਲੋਡ ਕਰਾ ਕੇ ਉਹਨਾਂ ਨੇ ਭੇਜਣੀ ਹੈ ਜੀ। ਅੱਠ ਤੋਂ ਸਾਢੇ ਅੱਠ ਗੱਡੀ ਉੱਥੋਂ ਚੱਲ ਪੈਂਦੀ ਹੈ ਜੀ ਸਾਡੀ। ਹਾਂਜੀ,
ਕਿੰਨੀਆਂ ਗੱਡੀਆਂ ਆ ਗਈਆਂ ਹੁਣ ਤੱਕ?
ਗੱਡੀਆਂ ਤਾਂ ਤੁਸੀਂ ਐਂ ਦੇਖ ਲਓ ਜੀ, ਤੇਰਾਂ ਤਰੀਕ ਤੋਂ ਡੇਲੀ ਗੱਡੀ ਆਉਂਦੀ ਹੈ ਜੀ।
ਬਾਕੀ ਇੱਕ ਦੋ ਦੋ ਗੱਡੀਆਂ ਹੋਰ ਵੀ ਨਾਲ ਆਉਂਦੀਆਂ ਨੇ, ਸੰਗਤ ਜਦੋਂ ਵੱਧ ਜਾਂਦੀ ਹੈ ਜੀ ਉਹ ਵੀ ਆਉਂਦੀਆਂ ਨੇ। ਕੱਲ੍ਹ ਹੁਣ ਚਾਰ ਪੰਜ ਆਈਆਂ ਤੀਆਂ। ਇਹਦਾ ਪ੍ਰੇਮ ਹੈ ਜੀ ਫਿਰ ਇਹਨਾਂ ਦਿਨਾਂ 'ਚ।
ਵਿਕਰਮ ਜੀ, ਬਾਰਾਂ ਕੁਆਂਟਲ ਆਟਾ ਸਾਡਾ ਡੇਲੀ ਲੱਗ ਜਾਂਦਾ ਜੀ, ਬਾਰਾਂ ਕੁਆਂਟਲ ਆਟਾ ਡੇਲੀ ਸਾਡਾ ਲੱਗਦਾ ਇੱਥੇ ਮੱਕੀ ਦਾ ਤੇ ਕਣਕ ਦਾ। ਤੇ ਛੇ ਕੜਾਹੇ ਅਸੀਂ ਆਪਣੇ ਸਾਗ ਦੇ ਤਿਆਰ ਕਰਦੇ ਹਾਂ ਤੇ ਉਹਦੇ ਵਿੱਚ ਘੱਟੋ ਘੱਟ ਸਤਾਰਾਂ ਕਿੱਲੋ ਮੱਖਣ ਤੇ ਦੇਸੀ ਘਿਓ ਤੇ ਉਹ ਪੈ ਰਿਹਾ ਜੀ। ਬਾਰਾਂ ਕੁਆਂਟਲ ਆਟਾ ਸਾਡਾ ਡੇਲੀ ਲੱਗਦਾ। ਲੱਸੀ ਮੱਖਣ ਅਸੀਂ ਪ੍ਰੋਪਰ ਪਾ ਕੇ ਦਿੰਦੇ ਹਾਂ ਜੀ ਸੰਗਤ ਨੂੰ।
ਠੀਕ ਬਾਬਾ ਜੀ, ਮੈਂ ਇਹਨਾਂ ਨਾਲ ਵੀ ਗੱਲ ਕਰ ਰਿਹਾ ਸੀਗਾ।
ਹਾਂਜੀ ਵਿਕਰਮ ਜੀ।
ਚਲੋ ਬਾਬਾ ਜੀ ਹੁਣ ਨਾਲ ਤਾਂ ਅਸੀਂ ਬਹੁਤ ਸਾਰੇ ਐਪੀਸੋਡ ਕਰ ਰਹੇ ਹਾਂ, ਤੇ ਮੈਂ ਇਹ ਦੱਸੋ ਤੁਸੀਂ ਤੁਹਾਡੇ ਦੇਖਾ ਦੇਖੀ ਜਾਂ ਤੁਸੀਂ ਵੀ ਸੁਣਦੇ ਹੋਵੋਗੇ, ਕਿੰਨਾ ਕੁ ਕਿੰਨੇ ਕੁ ਚਿਰ ਤੋਂ ਇਹ ਤਬਦੀਲੀ ਜਿਹੜੀ ਆਈ ਹੈ, ਇਹ ਕਿੰਨੇ ਕੁ ਚਿਰ ਤੋਂ ਤੁਸੀਂ ਦੇਖ ਰਹੇ ਹੋ ਆਈ ਜਿਹੜੀ? ਕਿਉਂਕਿ langar ਹੁਣ ਤਾਂ ਇੱਕ ਪੂਰਾ ਰੇਸ ਹੀ ਹੁੰਦੀ ਹੈ langar ਵਾਸਤੇ ਵੀ ਕਿ ਭਾਈ ਸਾਨੂੰ ਮੌਕਾ ਮਿਲ ਜੇ ਸੇਵਾ ਦਾ, ਸਾਨੂੰ ਮੌਕਾ ਮਿਲ ਜੇ ਸੇਵਾ ਦਾ।
ਮੈਂ ਵਿ- ਵਿਕਰਮ ਜੀ ਦੋ ਹਜ਼ਾਰ ਸੱਤ ਤੋਂ ਇੱਥੇ ਹਾਂ। ਦੋ ਹਜ਼ਾਰ ਪੰਜ ਦੇ ਵਿੱਚ ਸਾਡੇ ਤੋਂ ਕੁਝ ਸਮਾਂ ਪਹਿਲਾਂ ਗਿਆਨੀ ਹਰਪਾਲ ਸਿੰਘ ਇੱਥੇ ਬਤੌਰ ਹੈੱਡ ਗ੍ਰੰਥੀ ਨਿਯੁਕਤ ਹੋਏ, ਤੇ ਮੈਂ ਇਸ ਚੀਜ਼ ਤੋਂ ਬਿਲਕੁਲ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਉਹਨਾਂ ਦੀ ਅਣਥੱਕ ਮਿਹਨਤ ਤੇ ਨਵੇਂ ਆਈਡੀਆਜ਼, ਤੁਸੀਂ ਲਾ ਲਓ ਵੀ ਅੱਜ ਤੋਂ ਪੰਜ ਤੇ ਪੰਦਰਾਂ ਤੇ ਚਾਰ, ਉੱਨੀ ਸਾਲ ਪਹਿਲਾਂ ਜੇ ਕਹੀਏ ਨਾ ਵੀ ਦਿਨ ਰਾਤ ਇੱਕ ਕੀਤਾ, ਤੇ ਉਹਦੇ ਵਿੱਚ ਗਿਆਨੀ ਹਰਪਾਲ ਸਿੰਘ ਤੇ ਇੱਥੋਂ ਦੇ ਪ੍ਰਬੰਧ ਦਾ ਯੋਗ ਸਟਾਫ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ sri fatehgarh sahib ਦਾ, ਜਿਹੜਾ ਸਾਰਿਆਂ langar ਪ੍ਰਬੰਧ ਨੂੰ ਵੇਖਦਾ, langar ਪ੍ਰਬੰਧ ਨੂੰ ਨਿਯਤ ਕਰਦਾ, ਉਹਦੀ ਵੰਡ ਕਰਦਾ। ਕੁਝ langar ਇਹੋ ਜਿਹੇ ਆ, ਇੱਕ ਪਿੰਡ ਚੋਂ ਦੋ ਦੋ ਤਿੰਨ ਤਿੰਨ langar ਵੀ ਹੋਏ ਆ, ਨਵੇਂ langar ਵੀ ਆਏ ਆ, ਲੰਗਰਾਂ ਦੀ ਰੂਪਰੇਖਾ ਦੂਰ ਦੂਰ ਤੱਕ ਵਧੀ ਆ। ਉਸ ਚੀਜ਼ ਨੂੰ ਸਾਰਾ ਮੈਨੇਜਮੈਂਟ ਨੇ ਕਵਰ ਕਰਨਾ ਹੁੰਦਾ ਤੇ ਮੌਕੇ ਦੀ ਮੈਨੇਜਮੈਂਟ ਜੇ ਇੰਟੈਲੀਜੈਂਟ ਨਹੀਂ ਗੀ ਤੇ ਇਹ ਚੀਜ਼ਾਂ ਦੇ ਵਿੱਚ ਮੁੜ ਕੇ ਕੁਝ ਚੀਜ਼ਾਂ ਸਹੀ ਸੈਟੀਸਫਾਈ ਨਹੀਂ ਹੁੰਦੀਆਂ। ਇੱਕ ਜਿਸ ਤਰ੍ਹਾਂ ਫਿਰ ਇਹਦੇ ਵਿੱਚ ਸਿਲਸਿਲਾ ਚੱਲਿਆ ਸਫਰੇ ਸ਼ਹਾਦਤ ਦਾ, ਉਹ ਨਵੇਂ ਨਵੇਂ ਜਿਹੜੇ ਰੁਝਾਨ ਮੇਲੇ ਨਾਲ ਜੁੜੇ। ਮੈਂ ਖੁਦ ਵੇਖਿਆ ਵਾ ਵੀ ਇੱਥੇ ਸੰਗਤ ਆਉਂਦੀ ਸੀ, langar ਸੀ, langar ਛਕਿਆ, ਮੱਥਾ ਟੇਕਿਆ, ਚਲੇ ਗਏ। ਹੁਣ ਇੱਕ ਤਾਂ ਨਿਰੰਤਰ ਕੀਰਤਨ ਨਹੀਂ ਬੰਦ ਹੁੰਦਾ, ਠੀਕ ਆ ਜੀ, ਕਥਾ ਦੀ ਸਟੇਜ ਨਹੀਂ ਬੰਦ ਹੁੰਦੀ। ਉਦੋਂ ਬਾਅਦ ਦੋ ਚੀਜ਼ਾਂ ਹੋਰ ਨੇ ਵਿਕਰਮ ਜੀ, ਜਿਹੜੀਆਂ ਸ਼ਹੀਦੀ ਜੋੜ ਮੇਲੇ ਤੋਂ ਪਹਿਲਾਂ ਨਾਲ ਹੀ ਆ ਜਾਂਦੀਆਂ ਵਾ। ਇੱਕ ਸਾਹਿਬ ਬਾਬਾ ਜੋਰਾਵਰ ਸਿੰਘ ਸਾਹਿਬ ਦਾ ਜਨਮ ਦਿਨ, ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਦਾ ਜਨਮ ਦਿਨ। ਦਸੰਬਰ ਦੇ ਮਹੀਨੇ 'ਚ ਦੋ ਤਾਂ ਇਹ ਜਨਮ ਦਿਨ ਆ ਜਾਂਦੇ ਆ। ਉਦੋਂ ਬਾਅਦ ਪੰਥ ਦੇ ਮਹਾਨ ਵਿਦਵਾਨ ਗਿਆਨੀ ਪਿੰਦਰਪਾਲ ਸਿੰਘ ਜੀ, ਭਾਈ ਹਰਜਿੰਦਰ ਸਿੰਘ ਜੀ, ਉਹ ਆਪਣੇ ਤੌਰ ਤੇ ਸਮਾਗਮ ਉਲੀਕਦੇ ਨੇ, ਜਿਸ ਦਾ ਕਰਕੇ ਜੋ ਸੰਗਤਾਂ ਦਾ ਦੇਸ਼ਾਂ ਵਿਦੇਸ਼ਾਂ ਤੋਂ ਲੈ ਕੇ ਤੇ ਇੱਥੋਂ ਤੱਕਰ ਸੰਗਤਾਂ ਦਾ ਅਕੀਦਾ ਤੇ ਸਜਦਾ ਜਿਹੜਾ ਵਾ, ਉਹਨੇ ਇੱਕ ਵਿਰਾਟ ਰੂਪ ਹਾਸਲ ਕੀਤਾ ਵਾ। ਉਹ ਚੀਜ਼ ਵੱਡੇ ਰੂਪ 'ਚ ਹੋ ਗਈ ਆ। ਕਿੱਥੇ ਮੇਲਾ ਸ਼ਹੀਦੀ ਜੋੜ ਮੇਲਾ ਚਾਰ ਦਿਨ ਦਾ, ਤਿੰਨ ਦਿਨ ਦਾ, ਹੁਣ ਉਹ ਜਿਹੜਾ ਮੇਲਾ ਨਾ ਸ਼ਹੀਦੀ, ਉਹ ਮਹੀਨੇ ਤੋਂ ਵੀ ਉੱਪਰ ਚਲੇ ਗਿਆ। ਦਸੰਬਰ ਤੋਂ ਸ਼ੁਰੂ ਹੋ ਕੇ ਮਾਘੀ ਤੋਂ ਵੀ ਅੱਗੇ ਲੰਘਦਾ ਏ, ਜਿਹਦੇ ਵਿੱਚ langar ਜਿਹੜੇ ਆ, ਜਿਹੜੇ ਤੇ ਮੌਕੇ ਦੇ langar ਆ, ਜਿਸ ਤਰ੍ਹਾਂ ਕੁਝ langar ਯਕਦਮ ਆਉਂਦੇ ਤਾਂ ਯਕਦਮ ਹੀ ਚਲੇ ਜਾਂਦੇ ਆ। ਹੁਣ ਇਹਨਾਂ ਲੰਗਰਾਂ ਦੇ ਉੱਤੇ ਬੜਾ ਵੱਡਾ ਜ਼ਿੰਮੇਵਾਰੀ ਆ ਇਹਨਾਂ ਤੇ। ਇਹ ਦੋ langar ਆ ਜਿਹੜੇ, ਇਹ langar ਉਸ ਸਮੇਂ ਆਉਂਦੇ ਆ ਜਦੋਂ ਸੰਗਤ ਨਿਰੰਤਰ ਉੱਦਾਂ ਹੀ ਆ, ਪਰ langar ਘੱਟ ਨੇ, ਤੇ ਦਿਨ ਰਾਤ ਜਿਹੜਾ ਸੰਗਤ ਦਾ ਹੜ੍ਹ ਵਾ ਉਹ ਸਾਰਾ ਇਹਨਾਂ ਲੰਗਰਾਂ ਦੇ ਉੱਤੇ ਆਉਂਦਾ ਤੇ ਇਹ ਨਿਭਾ ਰਹੇ ਨੇ। ਤੇ ਇੱਕ ਇਹ langar ਜਿਹੜੇ ਆ, ਇਸ langar ਦਾ ਤੇ ਇੱਕ ਇਤਿਹਾਸ ਆ, ਮੈਂ ਤੁਹਾਨੂੰ ਦੱਸਿਆ ਕਿ ਬਜ਼ੁਰਗਾਂ ਨੇ ਵੀ ਵੀ ਇਹ ਪੁਰਾਣੇ ਸਮੇਂ ਤੋਂ ਤੁਰਿਆ ਆ ਰਿਹਾ ਵਾ। ਤੇ ਉਹਦੇ ਵਿੱਚ ਇਹ ਆ ਵੀ ਯੋਗ ਪੁਰਸ਼ਾਂ ਦੀ ਜਿਹੜੀ ਯੋਗ ਅਗਵਾਈ ਹੈ ਨਾ, ਉੱਥੇ ਨਵੀਆਂ ਨਵੀਆਂ ਚੀਜ਼ਾਂ ਆਈਆਂ, ਲੋਕਾਂ ਨੂੰ ਸਮਝ। ਇੱਕ ਵਿਕਰਮ ਜੀ ਤੁਸੀਂ ਗੱਲ ਨੋਟ ਕੀਤੀ ਆ, ਜਿਹੜੇ ਬੱਚੇ ਅੱਜ ਕੱਲ੍ਹ ਪੰਜ ਸਾਲ ਦੇ, ਸੱਤ ਸਾਲ ਦੇ, ਦਸ ਸਾਲ ਦੇ ਆ, ਉਹਨਾਂ ਬੱਚਿਆਂ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਬੱਚਿਆਂ ਦਾ ਨਾਂ ਫਤਿਹ ਸਿੰਘ ਆ।
ਇਹ ਕੌਮ ਦਾ ਪ੍ਰਚਾਰ ਤੇ ਪਸਾਰ ਆ। ਉਹ ਨਾਂ ਦਾ ਕਾਰਨ ਬਾਬਾ ਫਤਿਹ ਸਿੰਘ ਆ। ਉਹ ਬਾਬੇ ਫਤਿਹ ਸਿੰਘ ਨੂੰ, ਉਹਨਾਂ ਦੇ ਚਰਨਾਂ ਨੂੰ ਇੱਕ ਸਜਦਾ ਵਾ ਵੀ ਹਰੇਕ ਮਾਂ-ਬਾਪ ਬਾਬਾ ਫਤਿਹ ਸਿੰਘ ਨੂੰ ਸਮਰਪਿਤ ਹੋ ਕੇ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਆਪਣੇ ਬੱਚੇ ਦਾ ਨਾਂ ਫਤਿਹ ਸਿੰਘ ਰੱਖ ਰਹੇ ਆ। ਤੇ ਇਸ ਕਰਕੇ ਇਹਨਾਂ ਲੰਗਰਾਂ ਦੀ ਜਿਹੜੀ ਰੂਪਰੇਖਾ ਵਾ ਅੱਗੇ ਨਾਲੋਂ ਚੇਂਜ ਹੋਈ ਆ। ਤੇ ਮੈਂ ਹੋਰ ਵੀ ਲੰਗਰ ਵਾਲਿਆਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਲੰਗਰ ਪ੍ਰਬੰਧ ਨੂੰ ਬਿਲਕੁਲ ਪ੍ਰੈਜ਼ੈਂਟ ਦੀ ਬਜਾਏ ਥੋੜ੍ਹਾ ਜਿਹਾ ਅੱਗੇ ਪਿੱਛੇ ਦੀ ਨਿਗਾਹ ਨਾਲ ਵੀ ਵੇਖੋ। ਸੋ ਇਹੀ ਬੇਨਤੀਆਂ ਸੀਗੀਆਂ।
ਤਾਂ ਇਹ ਜੋ ਠੁੱਲੀਵਾਲ ਬਰਨਾਲਾ ਤੋਂ ਆਉਂਦੀ ਹੈ ਸੰਗਤ ਹਰ ਸਾਲ, ਔਰ ਪਹਿਲਾਂ ਇਹਨਾਂ ਦੇ ਬਜ਼ੁਰਗ ਜਦੋਂ ਆਉਂਦੇ ਸੀ ਬੱਸਾਂ ਤੇ ਆ ਕੇ ਇੱਥੇ ਲੰਗਰ ਲਾਉਂਦੇ ਰਹੇ ਆ, ਔਰ ਜਿਵੇਂ ਜਿਵੇਂ ਪਰਮਾਤਮਾ ਨੇ ਰੰਗ ਬਖਸ਼ੇ ਉਸ ਤੋਂ ਬਾਅਦ ਫਿਰ ਹੁਣ ਟਰਾਲੀਆਂ ਰਸ ਦੀਆਂ ਭਰੀਆਂ ਹੋਈਆਂ, ਲੰਗਰ ਦੀਆਂ ਭਰੀਆਂ ਹੋਈਆਂ, ਸਾਗ ਹਰ ਸਾਲ ਇਹਨਾਂ ਦੇ ਪਿੰਡ ਦੇ ਲੋਕ ਆ ਕੇ ਸਾਗ ਦਾ ਲੰਗਰ ਲਾਉਂਦੇ ਆ, ਮੱਕੀ ਦੀਆਂ ਰੋਟੀਆਂ, ਮੱਕੀ ਦਾ ਦੇ ਪ੍ਰਸ਼ਾਦਿਆਂ ਦਾ ਲੰਗਰ ਚੱਲਦਾ, ਔਰ ਇਹ ਨਿਰੰਤਰ ਇਸੇ ਤਰੀਕੇ ਦੇ ਨਾਲ ਬੜਿਆਂ ਸਾਲਾਂ ਤੋਂ ਚੱਲ ਰਿਹਾ। ਔਰ ਇਹਨਾਂ ਦੇ ਪਿੰਡਾਂ ਵਾਲਿਆਂ ਨੇ ਖਾਸ ਤੌਰ ਤੇ ਕਿਹਾ ਕਿ ਜਦੋਂ ਤੱਕ ਅਸੀਂ ਹੈਗੇ ਆ ਜਾਂ ਸਾਡੀਆਂ ਅਗਲੀਆਂ ਪੀੜ੍ਹੀਆਂ ਵੀ ਇਸੇ ਤਰੀਕੇ ਦੇ ਨਾਲ ਇਹ ਪ੍ਰਥਾ ਜਾਰੀ ਰੱਖਣਗੀਆਂ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Sri Fatehgarh Sahib.